ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਦੇ ਲਈ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ, ਕਾਟਨ ਦੇ ਸੂਟ ਆਉਣਗੇ। ਕਾਟਨ ਦੀ ਸ਼ਰਟ ਹੈ, ਕਾਟਨ ਦੀ ਬਾਟਮ ਹੈ, ਨਾਲ ਪੂਰਾ ਖੁੱਲ੍ਹਾ ਡੁੱਲ੍ਹਾ ਢਾਈ ਮੀਟਰ ਦਾ ਦੁਪੱਟਾ ਆਊਗਾ ਜੀ ਵਰਕ ਵਾਲਾ। ਜੇ ਤੁਸੀਂ ਵਰਕ ਤੋਂ ਬਿਨਾਂ ਇਹ ਸੂਟ ਲੈਣੇ ਆ ਤਾਂ ਤੁਹਾਨੂੰ ਇਹ ਵਰਕ ਤੋਂ ਦੁਪੱਟੇ ਤੋਂ ਬਿਨਾਂ ਵੀ ਮਿਲ ਜਾਣਗੇ ਜੀ, ਅਤੇ ਜੇ ਤੁਸੀਂ ਦੁਪੱਟੇ ਨਾਲ ਲੈਣੇ ਆ ਤਾਂ ਦੁਪੱਟੇ ਨਾਲ ਵੀ ਮਿਲ ਜਾਣਗੇ ਜੀ। ਬਹੁਤ ਸੋਹਣਾ ਫੈਬਰਿਕ ਹੈ ਜੀ, ਬਹੁਤ ਹੀ ਜ਼ਿਆਦਾ ਆਰਾਮਦਾਇਕ, ਗਰਮੀ ਦੇ ਵਿੱਚ ਪਾਉਣ ਵਾਲਾ, ਬਹੁਤ ਹੀ ਜ਼ਿਆਦਾ ਸੋਫਟ ਸਟੱਫ ਹੈ ਜੀ, ਅਤੇ ਕੱਪੜੇ ਦੀ ਆਪਣੀ ਪੂਰੀ ਗਰੰਟੀ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਆਊਗਾ ਜੀ, ਅਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਹੈ। ਪਲੇਨ ਨਾਲ ਬਾਟਮ ਹੈ ਜੀ, ਢਾਈ ਪੂਰੀ ਕੱਟ ਆਊਗੀ ਜੀ। ਇੱਕ ਪਝੱਤਰ ਸ਼ਰਟ ਦੀ ਕੱਟ ਹੈ ਜੀ, ਦੋ ਮੀਟਰ ਵੱਡੇ ਪਣੇ ਦੀ ਬਾਟਮ ਦੀ ਕੱਟ ਆਊਗੀ ਜੀ। ਜੇ ਕਿਸੇ ਭੈਣ ਨੇ ਵਰਕ ਕਰਵਾਉਣਾ ਬਾਟਮ ਤੇ ਤਾਂ ਆਪਣੇ ਕੋਲੇ ਵਰਕ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ ਸਾਡੇ ਤੋਂ ਕਰਵਾ ਸਕਦੇ ਹੋ। ਜੇ ਕੋਈ ਤੁਸੀਂ ਸੂਟ ਕਸਟਮਾਈਜ਼ ਕਰਵਾਉਣਾ ਤਾਂ ਤੁਸੀਂ ਆਪਦਾ ਡਿਜ਼ਾਈਨ ਭੇਜ ਕੇ ਜਾਂ ਕੋਈ ਸਾਡੇ ਡਿਜ਼ਾਈਨ ਵੀ ਵੀਡੀਓ ਵਿੱਚ ਦੇਖ ਕੇ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇਹ ਵਾਲੇ ਸੂਟ ਆਲ ਓਵਰ ਆਉਣਗੇ ਜੀ। ਜੇ ਤੁਸੀਂ ਇਹਨਾਂ ਦੇ ਨਾਲ ਬਾਟਮ ਮੈਚਿੰਗ ਕਰਵਾਉਣੀ ਹੈ ਤਾਂ ਆਪਾਂ ਤੁਹਾਨੂੰ ਮੈਚਿੰਗ ਵੀ ਕਰਵਾ ਦਾਂਗੇ। ਇਹ ਆਲ ਓਵਰ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ। ਸਾਰੇ ਡਿਜ਼ਾਈਨ ਨਵੇਂ ਹੈ ਜੀ, ਇੱਕ ਤੋਂ ਇੱਕ ਵੱਧ ਕੇ ਸਾਰੇ ਡਿਜ਼ਾਈਨ ਹੈ ਜੀ, ਇੱਕ ਤੋਂ ਇੱਕ ਹਟ ਕੇ, ਅਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਹੈ ਇਹਨਾਂ ਦੇ, ਗਰਮੀ ਦੇ ਵਿੱਚ ਪਾਉਣ ਵਾਲੇ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਸੋਹਣੇ ਅਤੇ ਪਿਆਰੇ ਜਿਹੇ ਕਲਰ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਜੀ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਅਤੇ ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ ਇਹਨਾਂ ਦਾ, ਬਿਲਕੁਲ ਬਿਲਕੁਲ ਬਹੁਤ ਹੀ ਜ਼ਿਆਦਾ ਸੋਫਟ ਫੈਬਰਿਕ ਹੈ ਜੀ। ਢਲਿਆ ਜਿਹਾ ਕੱਪੜਾ ਨਹੀਂ ਹੈ ਜੀ ਵੀ ਇੱਕ ਦੋ ਧੋਆਂ 'ਚ ਹੀ ਇਹ ਖਰਾਬ ਹੋ ਜੂਗਾ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ, ਅਤੇ ਡਿਜ਼ਾਇਨਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲੇ ਡਿਜ਼ਾਇਨ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੇ ਜੀ, ਜਿਹੜੇ ਆਪਣੇ ਕੋਲੇ ਡਿਜ਼ਾਇਨ ਹੈ, ਜਿਹੜੇ ਅਸੀਂ ਡਿਜ਼ਾਇਨ ਵੀਡੀਓ ਦੇ ਵਿੱਚ ਪਾਏ ਹੈ, ਤੁਸੀਂ ਕਿਸੇ ਹੋਰ ਕੋਲੋਂ ਮਿਲ ਹੀ ਨਹੀਂ ਸਕਦੇ ਜੀ ਤੁਹਾਨੂੰ, ਇਹ ਆਪਣੀ ਗਾਰੰਟੀ ਹੈ। ਬਹੁਤ ਹੀ ਅਲੱਗ ਤਰ੍ਹਾਂ ਦੀ ਪ੍ਰਿੰਟਿੰਗ ਹੈ ਜੀ ਆਪਣੀ, ਬਹੁਤ ਸੋਹਣੇ ਸੂਟ ਹੈ, ਅਤੇ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਵੱਡੇ ਪਣੇ ਦੀ ਕੱਟ ਆਊਗੀ ਜੀ, ਅਤੇ ਕੱਪੜਾ ਬਹੁਤ ਹੀ ਜ਼ਿਆਦਾ ਸੋਫਟ ਹੈ ਜੀ। ਫਟਾਫਟ ਆਪਦੇ ਆਰਡਰ ਬੁੱਕ ਕਰਵਾ ਲਓ ਜੀ। ਲਿਮਟਿਡ ਸਟਾਕ ਹੈ, ਸਿੰਗਲ ਸਿੰਗਲ ਪੀਸ ਹੈ ਜੀ, ਸਿੰਗਲ ਸਿੰਗਲ ਕਲਰ ਹੈ। ਅਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਅਤੇ ਬੈਲ ਆਈਕੋਨ ਨੂੰ ਨੱਪ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਅਤੇ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ, ਅਤੇ ਇੱਕ ਪਲੀਜ਼ ਵੀਡੀਓ ਦੇਖਦੇ ਦੇਖਦੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ।
ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ ਜੀ। ਸਾਰੀ ਵੀਡੀਓ ਦੇ ਵਿੱਚ ਆਪਾਂ ਸਾਰੇ ਸਟੱਫ ਬਾਰੇ, ਸੂਟਾਂ ਬਾਰੇ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ ਜੀ। ਤੁਸੀਂ ਵੀਡੀਓ ਨੂੰ ਸਕਿੱਪ ਬਿਲਕੁਲ ਵੀ ਨਾ ਕਰਿਆ ਕਰੋ। ਆਨਲਾਈਨ ਆਪਣੀ ਪੇਮੈਂਟ ਹੈ ਜੀ, ਆਪਣੇ ਕੋਲੇ ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ ਅਵੇਲੇਬਲ, ਆਪਣੀ ਆਨਲਾਈਨ ਪੇਮੈਂਟ ਹੁੰਦੀ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ।